ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਏ ਸੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਜਾ ਰਹੇ ਹਾਂ ਪਰਿਵਾਰ ਵਿਛੋੜਾ ਸਾਹਿਬ ਦੇ, ਜਿੱਥੇ ਜਿਹੜੇ ਰੋਡ ਤੇ ਆਪਾਂ ਜਾ ਰਹੇ ਹਾਂ ਜੀ, ਇਹ ਸੜਕ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਜਦੀ ਆ, ਤੇ ਇਸ ਰਸਤੇ ਤੇ ਹੀ ਗੁਰਦੁਆਰਾ ਕੀਰਤਪੁਰ ਸਾਹਿਬ ਆਉਂਦਾ ਹੈ ਤੇ ਉਹ ਆਪਾਂ ਕ੍ਰਾਸ ਕਰ ਚੁੱਕੇ ਹਾਂ। ਤੇ ਹੁਣ ਗੱਲ ਕਰਾਂਗੇ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੀ, ਜਿੱਥੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ, ਕਿਉਂਕਿ ਉਹਨਾਂ ਨੇ ਜਦੋਂ ਕਿਲ੍ਹਾ ਛੱਡਿਆ ਸੀ, ਕਿਲ੍ਹਾ ਤਾਂ ਛੱਡਤਾ ਸੀ, ਪਰ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਜੋ ਝੂਠੀਆਂ ਸਹੁੰਆਂ ਖਾਧੀਆਂ ਸੀ, ਉਹਨਾਂ ਦੇ ਮੁੱਕਰਨ ਤੋਂ ਬਾਅਦ ਉਹਨਾਂ ਨੇ ਗੁਰੂ ਸਾਹਿਬ ਦਾ ਪਿੱਛਾ ਕੀਤਾ ਤੇ ਗੁਰੂ ਸਾਹਿਬ ਨੂੰ ਰਾਤ ਪੈ ਗਈ ਸੀ ਤੇ ਮੁਗਲ ਫੌਜਾਂ ਪਿੱਛਾ ਕਰਦੀਆਂ ਕਰਦੀਆਂ sarsa nadi ਤੇ ਪਹੁੰਚ ਗਈਆਂ ਤੇ ਸਵੇਰ ਦਾ ਟਾਈਮ ਸੀ। ਗੁਰੂ ਸਾਹਿਬ ਨੇ ਆਸਾ ਜੀ ਦੇ ਵਾਰ ਦਾ ਕੀਰਤਨ ਕੀਤਾ, ਚੱਲ ਰਿਹਾ ਸੀ ਤੇ ਗੁਰੂ ਸਾਹਿਬ ਨੇ ਕਦੇ ਵੀ ਕੋਈ ਵੀ ਮੁਸੀਬਤ ਹੋਵੇ ਪਰ ਕਦੇ ਵੀ ਆਸਾ ਦੀ ਵਾਰ ਦਾ ਕੀਰਤਨ ਦਾ ਨਾਗਾ ਨਹੀਂ ਸੀ ਪਾਇਆ। ਤੇ ਉਸ ਤੋਂ ਬਾਅਦ ਮੁਗਲ ਫੌਜਾਂ ਨੇ ਆ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਤਾਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਤੇ ਮਾਤਾ ਜੀ, ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਤੇ ਜਿਨ੍ਹਾਂ ਤੋਂ sarsa nadi ਪਾਰ ਹੀ ਨਹੀਂ ਹੋਈ ਸੀ ਕਿਉਂਕਿ ਮੀਂਹ ਪੈ ਰਿਹਾ ਸੀ ਤੇ sarsa nadi ਦਾ ਪਾਣੀ ਬਹੁਤ ਚੜ੍ਹ ਗਿਆ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਦੋਨੋਂ ਬੜੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ 40 ਨਾਲ ਸਿੰਘ ਸੀ। ਤੇ ਤੀਜੇ ਹਿੱਸੇ ਵਿੱਚ ਮਾਤਾ ਸੁੰਦਰੀ ਜੀ ਦੇ ਨਾਲ ਕੁਝ ਕੁ ਸਿੰਘਾਂ ਜਿਵੇਂ ਕਿ ਭਾਈ ਮਨੀ ਸਿੰਘ ਜੀ ਨਾਲ ਸਨ। sarsa nadi ਦੇ ਵਿੱਚ ਬਹੁਤ ਕੀਮਤੀ ਸਮਾਨ ਵੀ ਆਪਣੇ ਨਾਲ ਹੀ sarsa nadi ਰੋੜ ਕੇ ਲੈ ਗਈ ਸੀ। ਤੇ ਕਿਹਾ ਜਾਂਦਾ ਹੈ ਕਿ sarsa nadi ਦਾ ਇੰਨਾ ਬਹਾਅ ਸੀ ਕਿ ਤੇ ਬਹੁਤ ਸਾਰੇ ਸਿੰਘ ਤੇ ਘੋੜੇ ਤੇ ਹੋਰ ਵੀ ਛੋਟੇ ਬੱਚੇ ਵੀ ਉਸ ਨਦੀ ਦੇ ਵਿੱਚ ਰੁੜ ਗਏ ਸੀ। ਤੇ ਗੁਰੂ ਸਾਹਿਬ ਦਾ ਲਿਖਿਆ ਹੋਇਆ ਹੋਰ ਵੀ ਹੱਥ ਲਿਖਤਾਂ ਤੇ ਹੋਰ ਵੀ ਬਹੁਤ ਸਾਰਾ ਖਜ਼ਾਨਾ ਨਦੀ ਆਪਣੇ ਨਾਲ ਹੀ ਰੋੜ ਕੇ ਲੈ ਗਈ ਸੀ। ਤੇ sarsa nadi ਦੇ ਕਿਨਾਰੇ ਤੇ ਘਮਾਸਾਨ ਦਾ ਯੁੱਧ ਹੋਇਆ। ਇਸ ਵਿਛੋੜੇ ਤੋਂ ਬਾਅਦ ਕਦੇ ਵੀ ਗੁਰੂ ਸਾਹਿਬ ਆਪਣੇ ਪਰਿਵਾਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਦੇ ਵੀ ਨਹੀਂ ਮਿਲ ਸਕੇ ਤੇ ਉਹਨਾਂ ਨੂੰ ਸਰਹੰਦ ਵਿਖੇ ਸ਼ਹੀਦ ਕਰ ਦਿੱਤਾ ਗਿਆ। ਤੇ ਇਹ ਸੀ ਜੀ ਇੱਥੋਂ ਦਾ ਇਤਿਹਾਸ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਵਾਉਣੇ ਦਰਸ਼ਨ, ਤੇ ਆਜੋ ਜੀ ਚੱਲੀਏ।
ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਰੋਡ ਜਿਹੜਾ ਵੱਜਦਾ ਜੀ, ਤੁਹਾਨੂੰ ਦੱਸਿਆ ਸੀ, ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਜਦਾ ਤੇ ਇਸ ਰੋਡ ਦੇ ਉੱਤੇ ਹੀ ਸਾਰੇ ਗੁਰਦੁਆਰਾ ਸਾਹਿਬ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਪਿਛਲੀ ਵੀਡੀਓ 'ਚ ਆਪਾਂ safar A Sahadat ਆਰੰਭ ਕੀਤਾ ਸੀ, ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਕਿੱਥੇ ਕਿੱਥੇ ਗਏ ਤੇ ਮਾਤਾ ਗੁਜਰੀ ਜੀ ਕਿਹੜੇ ਪਾਸੇ ਗਏ, ਉਹ ਸਾਰਾ ਆਪਾਂ ਸਟਾਰਟ ਕੀਤਾ ਸੀ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਅਗਲੀ ਵੀਡੀਓ ਦੇ ਵਿੱਚ ਵਿਛੋੜਾ ਸਾਹਿਬ ਦੇ, ਗੁਰਦੁਆਰਾ ਵਿਛੋੜਾ ਸਾਹਿਬ ਦੇ। ਇਹ ਬਿਲਕੁਲ ਮੇਨ ਰੋਡ ਤੋਂ ਸਾਈਡ ਤੇ ਉੱਤਰ ਕੇ ਹੈ ਜੀ। ਤੇ ਆਹ ਦੇਖ ਸਕਦੇ ਹੋ, ਜਿਹੜੇ ਰੋਡ ਤੁਸੀਂ ਦੇਖ ਰਹੇ ਹੋ, ਇਹ ਰੋਡ ਅਨੰਦਪੁਰ ਤੋਂ ਰੋਪੜ ਰੋਡ ਹੈ ਜੀ। ਤੇ ਬਿਲਕੁਲ ਇਹਦੇ ਇਹੋ ਜਿਹਾ ਬੋਰਡ ਲੱਗਿਆ ਦਿਸੂਗਾ ਤੇ ਗੇਟ ਵੀ ਬਣਿਆ ਹੋਇਆ ਜੀ। ਤੇ ਚਲੋ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਤੇ ਬਾਅਦ ਉੱਥੇ ਜਾ ਕੇ ਬਾਕੀ ਗੱਲਾਂ ਬਾਤਾਂ ਉੱਥੇ ਜਾ ਕੇ ਕਰਦੇ ਆ ਤੇ ਇਤਿਹਾਸ ਬਾਰੇ ਉੱਥੇ ਜਾ ਕੇ ਸਾਂਝ ਪਾਵਾਂਗੇ। ਇਹ ਜਗ੍ਹਾ ਦੇ ਉੱਤੇ ਗੱਡੀ ਵਗੈਰਾ ਵੀ ਆ ਸਕਦੀ ਹੈ ਜੀ, ਵਾਸਤੇ ਤੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਦੋ ਰਸਤੇ ਜਾਂਦੇ ਨੇ ਜੀ। ਇੱਕ ਹੈਗਾ ਪਰਲੇ ਪਾਸੇ ਦੀ ਤੇ ਇਹ ਮੇਨ ਰਸਤਾ ਜੀ। ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ। ਆਪਾਂ ਲਗਭਗ ਪਹੁੰਚ ਚੁੱਕੇ ਹਾਂ। ਇਹ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ ਬਾਹਰਲਾ ਵਿਊ ਤੇ ਦਰਬਾਰ ਸਾਹਿਬ ਬਹੁਤ ਉਚਾਈ ਤੇ ਬਣਿਆ ਹੋਇਆ ਜੀ। ਚਲੋ ਕਰਾਉਣੇ ਆ ਜੀ ਦਰਸ਼ਨ ਤੁਹਾਡੇ ਅੰਦਰ ਚੱਲ ਕੇ। ਇਹ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ ਇਤਿਹਾਸ। ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਰਿਵਾਰ ਤੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਤੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਜਦੋਂ ਅਚਨਚੇਤ ਭਾਈ ਬਾਈ ਤਾਰ ਦੇ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਬੋਲ ਦਿੱਤਾ ਤੇ ਇਸ ਧਰਮ ਯੁੱਧ ਵਿੱਚ ਭਾਈ ਉਦੇ ਸਿੰਘ ਜੀ ਅਨੇਕਾਂ ਤੇ ਸਿੰਘਾਂ ਸ਼ਹੀਦੀ ਪਾ ਗਏ ਤੇ ਜਿਨ੍ਹਾਂ ਦੀਆਂ ਮੁੱਖ ਨਿਸ਼ਾਨੀਆਂ ਮਿਲ ਚੁੱਕੀਆਂ ਹਨ। ਤੇ ਇਸ ਹੀ ਘੋਰ ਯੁੱਧ ਵਿੱਚ ਦਸ਼ਮੇਸ਼ ਪਿਤਾ ਦੇ ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ।
ਜਿਹੜਾ ਇਸ ਜਗ੍ਹਾ ਦੇ ਉੱਤੇ ਯੁੱਧ ਹੋ ਰਿਹਾ ਸੀ, ਉਸ ਦੀ ਰਹਿਨੁਮਾਈ ਭਾਈ ਉਦੇ ਸਿੰਘ ਜੀ ਕਰ ਰਹੇ ਸੀ ਕੁਝ ਸਿੰਘਾਂ ਦੇ ਨਾਲ। ਕਿਹਾ ਜਾਂਦਾ ਹੈ ਕਿ ਭਾਈ ਉਦੇ ਸਿੰਘ ਜੀ ਨੇ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ, ਜਿਨ੍ਹਾਂ ਦੀ ਗਿਣਤੀ ਲਗਭਗ 10 ਲੱਖ ਦੇ ਕਰੀਬ ਸੀ, ਉਹਨਾਂ ਨੂੰ 4 ਘੰਟੇ ਦੇ ਕਰੀਬ ਰੋਕ ਕੇ ਰੱਖਿਆ ਸੀ।
ਕਰਵਾਉਣੇ ਆ ਦਰਬਾਰ ਸਾਹਿਬ ਦੇ ਦਰਸ਼ਨ। ਆਜੋ ਜੀ, ਚੱਲਦੇ ਹਾਂ ਦਰਬਾਰ ਸਾਹਿਬ ਤੇ ਕਰਵਾਉਣੇ ਆ ਦਰਸ਼ਨ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਬਹੁਤ ਉਚਾਈ ਤੇ ਬਣਿਆ ਹੋਇਆ ਜੀ, ਕਿਉਂਕਿ sarsa nadi ਦੇ ਕੰਢੇ ਤੇ ਆ ਦਰਬਾਰ ਸਾਹਿਬ। ਬਿਲਕੁਲ ਜਿੱਦਾਂ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਹੈ ਜੀ, ਉੱਦਾਂ ਬਣਿਆ ਹੋਇਆ, ਬਹੁਤ ਉਚਾਈ ਤੇ ਆ। ਘੱਟੋ ਘੱਟ ਨਾ ਨਾ ਕਰਦੇ 50-60 ਪੌੜੀਆਂ ਦੇ ਕਰੀਬ ਹੋਣਗੀਆਂ। ਚਲੋ ਜੀ, ਕਰਵਾਉਣੇ ਆ ਦਰਸ਼ਨ ਦਰਬਾਰ ਸਾਹਿਬ ਦੇ। ਤੇ ਗੁਰੂ ਸਾਹਿਬ ਦਾ ਇਸ ਜਗ੍ਹਾ ਦੇ ਉੱਤੇ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਗੁਰੂ ਸਾਹਿਬ 40 ਸਿੰਘਾਂ ਸਮੇਤ ਤੇ ਦੋ ਬੜੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਵੱਲ ਨੂੰ ਹੋ ਗਏ ਸੀ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਤੋਂ sarsa nadi ਪਾਰ ਨਹੀਂ ਹੋਈ, ਤਾਂ ਉਹ sarsa nadi ਦੇ ਕੰਢੇ ਕੰਢੇ ਜਾ ਕੇ ਕੁੰਮਾ ਮਸਕੀ ਦੀ ਝੋਪੜੀ ਵਿੱਚ ਰਾਤ ਕੱਟੀ ਸੀ ਉਹਨਾਂ ਨੇ। ਤੇ ਮਾਤਾ ਸਾਹਿਬ ਕੌਰ ਤੇ ਕੁਝ ਸਿੰਘਾਂ ਦੇ ਨਾਲ ਉਹ ਰੋਪੜ ਵੱਲ ਚਲੇ ਗਏ।
ਇਹ ਨੇ ਜੀ ਉਹ ਹਥਿਆਰ ਜਿਹੜੇ sarsa nadi ਦੀ ਖੁਦਾਈ ਤੋਂ ਬਾਅਦ ਇਸ ਜਗ੍ਹਾ ਦੇ ਉੱਤੋਂ ਮਿਲੇ ਹਨ, ਜਿਹਦੇ ਵਿੱਚ ਕਿਰਪਾਨ, ਗੜਬਾ ਤੇ ਖੰਡਾ ਤੇ ਹੋਰ ਵੀ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਹਨ, ਜੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ।
ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਜਿਹੜਾ ਵੀ ਤੁਸੀਂ ਵਿਊ ਦੇਖ ਰਹੇ ਹੋ ਜੀ, ਪਹਿਲਾਂ ਸਾਰੀ ਇੱਥੇ sarsa nadi ਹੀ ਹੁੰਦੀ ਸੀ ਤੇ ਹੁਣ ਤਾਂ ਚਲੋ ਲੋਕਾਂ ਨੇ ਜਗ੍ਹਾ 'ਤੇ ਕਬਜ਼ਾ ਕਰ ਲਿਆ ਤੇ ਨਦੀ ਦਾ ਵਹਿਣ ਵੀ ਘੱਟ ਗਿਆ ਬਹੁਤ ਜ਼ਿਆਦਾ। ਤੇ ਇੱਧਰ ਐਗਜ਼ੈਕਟ ਇਹੀ ਜਗ੍ਹਾ ਜੀ, ਤੇ sarsa nadi ਵੀ ਦਿਖਾਵਾਂਗੇ ਜੀ ਉਹ, ਜਿਹਦੇ ਵਿੱਚ ਸਾਡੇ ਅਨੇਕਾਂ ਪ੍ਰਕਾਰ ਦੇ ਇਤਿਹਾਸ ਤੇ ਹੋਰ ਬਹੁਤ ਚੀਜ਼ਾਂ ਸਮਾ ਗਈਆਂ, ਤੇ ਉਹਨੂੰ ਵੀ ਦਿਖਾਵਾਂਗੇ। ਤੇ ਚਲੋ ਜੀ, ਚੱਲਦੇ ਹਾਂ।
ਕਰਾਏ ਨੇ ਜੀ ਦਰਸ਼ਨ ਤੁਹਾਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ। ਤੇ ਇੱਥੋਂ ਪਰਿਵਾਰ ਵਿਛੜ ਗਿਆ ਸੀ, ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਤੋਂ sarsa nadi ਪਾਰ ਨਹੀਂ ਸੀ ਹੋਈ, ਕਿਉਂਕਿ ਜ਼ਿਆਦਾ ਵਹਾਅ ਹੋਣ ਦੇ ਕਾਰਨ sarsa nadi
ਦੇ ਕੰਢੇ ਕੰਢੇ ਹੋ ਕੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਸਕੀ ਦੀ ਝੋਪੜੀ ਕੋਲ ਪਹੁੰਚੇ ਸੀ। ਤੇ ਅਗਲੀ ਵੀਡੀਓ ਦੇ ਵਿੱਚ ਉਸ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ, ਉਸ ਜਗ੍ਹਾ ਦੇ ਉੱਤੇ ਦਰਸ਼ਨ ਕਰਾਵਾਂਗੇ। ਤੇ ਸਭ ਤੋਂ ਪਹਿਲੀ ਰਾਤ ਉਸ ਜਗ੍ਹਾ ਦੇ ਉੱਤੇ ਕੱਟੀ ਸੀ। ਤੇ ਇਹ ਹੈ ਜੀ ਉਹ sarsa nadi, ਜਿਸ ਨੇ ਸਾਡਾ ਬਹੁਤ ਕੁਝ ਖੋਹ ਕੇ ਰੱਖ ਲਿਆ। ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।